ਕਿਹੜਾ ਬੰਦਾ ਤੁਹਾਡੇ ਕੋਲ ਕਿੰਨਾ ਪਲਾਸਟਿਕ ਲੈ ਕੇ ਆਇਆ, ਉਹਨੂੰ ਚਾਂਦੀ ਦਾ ਕੜਾ ਦਿੱਤੇ ਜਾਣਗੇ ਜੀ।
ਅਸੀਂ ਪਲਾਸਟਿਕ ਇੱਕ ਸਾਲ ਦਾ ਪੂਰਾ ਇਕੱਤਰ ਕਰਨਾ, ਜਿਹਦੇ ਚੋਂ ਸਭ ਤੋਂ ਵੱਧ ਫਸਟ ਤੇ ਸੈਕੰਡ ਦੋ ਜਣਿਆਂ ਨੂੰ ਦੇਣਾ, ਇੱਕ ਨੂੰ ਨਹੀਂ।
ਠੀਕ ਹੈ ਜੀ। ਹੂੰ। ਠੀਕ ਹੈ।
ਅਸੀਂ ਅਧਿਐਨ ਕਰਾਂਗੇ ਵੀ ਕਿੰਨਾ ਕੌਣ ਲੈ ਕੇ ਆਇਆ।
ਠੀਕ ਹੈ ਜੀ।
ਜਿਹੜੇ ਦੋ ਬੰਦਿਆਂ ਕੋਲੇ ਵੱਧ ਹੋਇਆ, ਅਸੀਂ ਚਾਂਦੀ ਦੇ ਕੜੇ ਪਾ ਕੇ ਉਹਨਾਂ ਨੂੰ ਸਪੈਸ਼ਲ ਸਤਿਕਾਰ ਵਜੋਂ। ਪੰਜਾਹ ਪਰਸੈਂਟ ਪਲੱਸ ਕਰ ਗਏ ਸੀ।
ਠੀਕ ਹੈ ਜੀ।
ਅੱਠ ਲੱਖ ਕੁਛ ਹਜ਼ਾਰ ਰੁਪਈਆ ਅਸੀਂ ਉਹਦੇ ਚ ਵੰਡਿਆ ਸੀ।
ਅੱਛਾ ਜੀ।
ਵੱਲੋਂ ਦੇ ਸਾਦਾ ਵਿਆਹ, ਸਾਦੇ ਵਿਆਹ ਚ ਦੋ ਤਿੰਨ ਚੀਜ਼ਾਂ ਨੇ ਵੀ ਇੱਕ ਨਸ਼ਾ ਰਹਿਤ, ਇੱਕ ਡੀਜੇ ਨਾ ਲਾਉਣੇ ਤੇ ਘਰੇ ਸਾਦਾ ਵਿਆਹ ਕਰਨਾ।
ਹੂੰ। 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 ਠੀਕ ਹੈ ਜੀ। ਠੀਕ ਹੈ।
ਗ੍ਰਾਮ ਪੰਚਾਇਤ ਤੇ ਤਰਨਜੋਤ ਵੈਲਫੇਅਰ ਸੁਸਾਇਟੀ ਇੱਕੀ ਹਜ਼ਾਰ ਰੁਪਈਆ ਉਹ ਬੇਟੀ ਨੂੰ ਸ਼ਗਨ ਦੇ ਕੇ ਆਊਗਾ।
ਹੂੰ। ਅੱਛਾ।
ਸਾਡਾ ਨੌਜਵਾਨੀ ਦਾ ਜਿਹੜਾ ਸਿਸਟਮ ਹੈ ਉਹ ਖਰਾਬ ਹੋ ਰਿਹਾ, ਪਰ ਉਹਦੇ ਚ ਅਸੀਂ ਸਾਡਾ ਪਿੰਡ ਅਸੀਂ ਆਪਦੀ ਝੋਲੀ ਪਾ ਲਿਆ ਸੀ।
ਹੂੰ।
ਨਸ਼ਾ ਛੱਡਣਾ ਚਾਹੁੰਦਾ, ਦਵਾਈ ਨਾਲ, ਖੁਰਾਕ ਨਾਲ, ਜਿਵੇਂ ਵੀ ਕੋਈ ਹੈਲਪ ਚਾਹੁੰਦਾ ਸਾਥੋਂ, ਅਸੀਂ ਇੱਕ ਪੰਚਾਇਤ ਵੱਲੋਂ ਤੇ ਸੰਸਥਾ ਵੱਲੋਂ ਨੰਬਰ ਅਪਲਾਈ ਕਰਦਾ ਸੀ ਕਿ ਸਾਡਾ ਨਸ਼ਾ ਛੱਡਣਾ ਚਾਹੁੰਦਾ ਤਾਂ ਸਾਰਾ ਖਰਚ ਖੇਚਲਾ ਜਿਹੜਾ ਉਹ ਗ੍ਰਾਮ ਪੰਚਾਇਤ ਤੇ ਤਰਨਜੋਤ ਵੈਲਫੇਅਰ ਸੁਸਾਇਟੀ ਕਰੂ।
ਹੂੰ। ਹੂੰ। ਠੀਕ ਹੈ ਜੀ। ਹੂੰ। ਹਾਂਜੀ। ਹਾਂਜੀ। ਚਲੋ।
ਮੀਸਮਾਨ ਦਾ ਸੁਪਨਾ ਇੱਕ ਹੈ ਕਿ ਜਿੰਨਾ ਚਿਰ ਮੇਰੇ ਪਿੰਡ ਦੇ ਚਾਰ ਪੰਜ ਆਈਏਐਸ ਜਾਂ ਪੀਸੀਐਸ ਨਹੀਂ ਬਣ ਜਾਂਦੇ, ਮੈਂ ਓਨਾ ਚਿਰ ਪ੍ਰਾਪਤੀ ਨਹੀਂ ਗਿਣਦਾ ਆਪਦੀ।
ਹਾਂਜੀ। ਠੀਕ ਹੈ ਜੀ। ਸਾਨੂੰ ਡਿਗਰੀ ਲਿਆ ਕੇ ਦਿਓ, ਰੁਜ਼ਗਾਰ ਸਾਥੋਂ ਲਓ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਮੁਹਿੰਮ ਵੀ ਤੁਹਾਡੀ ਛੇੜੀ ਵੀ ਹੈ ਜੀ।
ਚੱਕ ਲੈ ਯਾਰ, ਮਾੜਾ ਦੇਖਣਾ ਆਪਾਂ ਕਿੱਥੇ ਕੀ ਹੈਗਾ ਬਾਹਲਾ।
ਪਲਾਸਟਿਕ ਕਚਰਾ ਲੈ ਆਓ, ਉਸ ਬਦਲੇ ਗੁੱਟ ਵਿੱਚ ਚਾਂਦੀ ਦੇ ਕੜੇ ਪਵਾ ਕੇ ਲੈ ਜਾਓ। ਇਹ ਵਿਸ਼ੇਸ਼ ਉਪਰਾਲਾ ਪਿੰਡ ਬੱਲੋ ਦੀ ਪੰਚਾਇਤ ਵੱਲੋਂ ਤਰਨਜੋਤ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਨਾਲ ਕੀਤਾ ਗਿਆ ਹੈ। ਇਸ ਬਾਰੇ ਸੁਸਾਇਟੀ ਦੇ ਸਰਗਰਮ ਮੈਂਬਰ ਭੁਪਿੰਦਰ ਸਿੰਘ ਜਟਾਣਾ ਜੀ ਆਪਣੇ ਨਾਲ ਹਨ। ਆਓ ਇਸ ਉਪਰਾਲੇ ਬਾਰੇ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਜਿਹੜਾ ਇਹ ਤੁਹਾਡੇ ਮਨ 'ਚ ਕਿਵੇਂ ਆਇਆ ਜਿਹੜਾ ਪਿੰਡ ਨੂੰ ਤੁਸੀਂ ਜੀ ਪਲਾਸਟਿਕ ਮੁਕਤ ਕਰਨਾ ਹੈਗਾ, ਵੀ ਅਸੀਂ ਚਾਂਦੀ ਦੇ ਕੜਿਆਂ ਨਾਲ ਨਿਵਾਜਾਂਗੇ ਜਿਹੜਾ ਸਭ ਤੋਂ ਵੱਧ ਸਾਡੇ ਕੋਲੇ ਕਚਰਾ ਪਲਾਸਟਿਕ ਲੈ ਕੇ ਆਊਗਾ?
ਇਹਦਾ ਛੋਟੇ ਵੀਰ, ਜਦੋਂ ਅਸੀਂ ਸ਼ੁਰੂ ਕੀਤਾ ਨਾ, ਅਸਲ ਇਹਨੂੰ ਤਿੰਨ ਸਾਲ ਹੋ ਗਏ ਸਾਨੂੰ ਕਰਦਿਆਂ ਨੂੰ। ਇਹ ਅੱਜ ਨਹੀਂ ਸ਼ੁਰੂ ਕੀਤਾ, ਤਿੰਨ ਸਾਲ ਤੋਂ ਅਸੀਂ ਇਹਦੇ ਤੇ ਉਪਰਾਲਾ ਕਰ ਰਹੇ ਹਾਂ, ਕਿਉਂਕਿ ਸਰਕਾਰ ਦਾ ਮੋਟੀਵੇਸ਼ਨ ਵੀ ਇਹ ਹੈ ਵੀ ਛੋਟੀਆਂ-ਛੋਟੀਆਂ ਜਿਹੜੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇ ਜਾਂ ਗਲਤ ਆਦਤਾਂ ਹੁੰਦੀਆਂ ਨੇ, ਆਪਾਂ ਉਹਨਾਂ ਤੋਂ ਨਿਜਾਤ ਪਾਉਣੀ।
ਠੀਕ ਹੈ ਜੀ। ਹਾਂਜੀ। ਹੂੰ। ਹਾਂਜੀ। ਠੀਕ ਹੈ ਜੀ।
ਇਹਦੇ 'ਚ ਇੱਕ ਪਲਾਸਟਿਕ ਵੀ ਹੈ, ਕਿਉਂਕਿ ਜਿਹਦੇ ਨਾਲ ਸਾਡੇ ਪਿੰਡਾਂ 'ਚ ਗੰਦਗੀ ਫੈਲਦੀ ਹੈ, ਮਲੇਰੀਆ ਫੈਲਦਾ ਹੈ ਤੇ ਸਾਡੇ ਘਰਾਂ 'ਚ ਬਹੁਤ ਜ਼ਿਆਦਾ ਗੰਦਗੀ ਹੋ ਜਾਂਦੀ ਹੈ।
ਹੂੰ। ਹੂੰ। ਹਾਂਜੀ। ਹੂੰ।
ਉਹਨੂੰ ਮੁਕਤ ਕਰਨ ਵਾਸਤੇ ਅਸੀਂ ਅਵੇਅਰਨੈਸ ਇੱਕ ਪੈਦਾ ਕੀਤੀ ਹੈ ਕਿ ਤਾਂ ਕਿ ਜਿਹੜਾ ਸਾਡਾ ਸਮਾਜ ਹੈ ਉਹ ਇਹਨਾਂ ਛੋਟੀਆਂ-ਛੋਟੀਆਂ ਗਤੀਵਿਧੀਆਂ ਨੂੰ ਕਰਕੇ ਇੱਕ ਵਧੀਆ ਸਮਾਜ ਸਿਰਜਿਆ ਜਾ ਸਕਦਾ ਹੈ।
ਹੂੰ। ਹਾਂਜੀ। ਹਾਂਜੀ।
ਪਰ ਪਲਾਸਟਿਕ ਮੁਕਤ ਵਾਸਤੇ ਅਸੀਂ ਉਪਰਾਲਾ ਕੀਤਾ ਸੀ, ਤਿੰਨ ਸਾਲ ਹੋ ਗਏ ਸਾਨੂੰ, ਕਿ ਅਸੀਂ ਪਹਿਲੀ ਵਾਰੀ ਅਸੀਂ ਖੰਡ ਤੇ ਗੁੜ ਵੰਡ ਖੰਡ ਵੰਡੀ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਫਿਰ ਅਸੀਂ ਸਾਨੂੰ ਉਸ ਸਵਾਲ 'ਚੋਂ ਜਵਾਬ ਮਿਲਿਆ ਕਿ ਖੰਡ ਵੀ ਇੱਕ ਵਧੀਆ ਵਿਸ਼ਾ ਨਹੀਂ, ਤੁਸੀਂ ਗੁੜ ਵੰਡਿਆ ਕਰੋ।
ਹੂੰ।
ਅਸੀਂ ਇਹ ਗੁੜ ਵੰਡਦੇ ਹਾਂ, ਸਾਨੂੰ ਤੀਜਾ ਸਾਲ ਹੋ ਕੈਮੀਕਲ ਵਗੈਰਾ ਹੁੰਦੇ ਨੇ।
ਖੰਡ 'ਚ ਵੀ ਕੈਮੀਕਲ ਵਗੈਰਾ।
ਅਸੀਂ ਤੀਜੇ ਸਾਲ 'ਚ ਆ ਕੇ ਇੱਕ ਫਿਰ ਗੁੜ ਵੰਡਿਆ ਤੇ ਤਕਰੀਬਨ ਅਸੀਂ ਦਸ ਬਾਰਾਂ ਕੁਇੰਟਲ ਪਲਾਸਟਿਕ ਹੈ ਜਿਹੜਾ ਉਹ ਇਕੱਤਰ ਕਰ ਚੁੱਕੇ ਹਾਂ।
ਠੀਕ ਹੈ ਜੀ। ਹੂੰ। ਅੱਛਾ ਜੀ। ਠੀਕ ਹੈ ਜੀ। ਉਹਦੇ ਬਦਲੇ ਕਿੰਨਾ ਗੁੜ ਤੁਸੀਂ ਵੰਡ ਚੁੱਕੇ ਹੋ ਜੀ?
ਤਕਰੀਬਨ ਦਸ ਬਾਰਾਂ ਕੁਇੰਟਲ ਜੀ। ਉਹਦੇ ਬਦਲੇ ਝੋਨਾ ਜਿੰਨਾ ਸਾਨੂੰ ਕੋਈ ਪਲਾਸਟਿਕ ਦੇ ਦਿੰਦਾ, ਉਹਨਾਂ ਉਹ ਝੋਲੀ 'ਚ ਗੁੜ ਪਵਾ ਕੇ ਲੈ ਜਾਂਦਾ।
ਅੱਛਾ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਤਿੰਨ ਸਾਲ ਹੋ ਗਏ, ਪਰ ਇਸ ਵਾਰ ਅਸੀਂ ਥੋੜ੍ਹਾ ਜਿਹਾ ਉਹਦੇ 'ਚ ਬਦਲ ਕੀਤਾ ਕਿ ਅਸੀਂ ਕਹਿਤਾ ਵੀ ਪਲਾਸਟਿਕ ਲੈ ਕੇ ਆਓ,
ਹਾਂਜੀ। ਠੀਕ ਹੈ ਜੀ। ਹੂੰ।
ਕਚਰਾ ਮੁਕਤ ਹੋ ਕੇ ਸਾਤੋਂ ਪੈਸਾ ਕਮਾਓ, ਪਲਾਸਟਿਕ ਲੈ ਕੇ ਆਓ।
ਠੀਕ ਹੈ ਜੀ। ਠੀਕ ਹੈ ਜੀ। ਜਿਹੜਾ ਉਹ ਤੁਸੀਂ ਕਹਿਣਾ ਵੀ ਹੱਥ ਵਿੱਚ ਅਸੀਂ ਚਾਂਦੀ ਦੇ ਕੜੇ ਬਣਾ ਨਵਾਜਾਂਗੇ ਜੀ, ਉਹ ਕੀ ਹੈਗਾ ਜੀ?
ਹਾਂਜੀ।
ਮਤਲਬ ਵੀ ਉਹ ਕਿਹੜਾ ਬੰਦਾ ਤੁਹਾਡੇ ਕੋਲ ਕਿੰਨਾ ਪਲਾਸਟਿਕ ਲੈ ਕੇ ਆਇਆ, ਉਹਨੂੰ ਚਾਂਦੀ ਦਾ ਕੜਾ ਦਿੱਤੇ ਜਾਣਗੇ ਜੀ?
ਨਹੀਂ, ਉਹਦੇ 'ਚ ਐ ਨਹੀਂ ਜੀ ਕਿੰਨਾ ਲੈ ਕੇ ਆਵੇ, ਉਹਦੇ 'ਚ ਬੰਦਿਸ਼ ਨਹੀਂ।
ਹੂੰ।
ਅਸੀਂ ਪਲਾਸਟਿਕ ਇੱਕ ਸਾਲ ਦਾ ਪੂਰਾ ਇਕੱਤਰ ਕਰਨਾ, ਜਿਹਦੇ 'ਚੋਂ ਸਭ ਤੋਂ ਵੱਧ ਫਸਟ ਤੇ ਸੈਕੰਡ ਦੋ ਜਣਿਆਂ ਨੂੰ ਦੇਣਾ, ਇੱਕ ਨੂੰ ਨਹੀਂ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਫਸਟ ਤੇ ਸੈਕੰਡ ਸਾਲ ਭਰ 'ਚ ਜਿੰਨਾ ਵੀ ਸਾਡੇ ਕੋਲ ਕੋਈ ਪਲਾਸਟਿਕ ਹੋਊ, ਇੱਕ ਰਜਿਸਟਰ ਲਾਵਾਂਗੇ।
ਹੂੰ।
ਉਹ ਹਰ ਮਹੀਨੇ ਜਾਂ ਦੋ ਮਹੀਨਿਆਂ ਬਾਅਦ ਜਦੋਂ ਅਸੀਂ ਇਕੱਠਾ ਕਰਿਆ ਕਰਾਂਗੇ, ਉਹ ਲਿਸਟਾਂ 'ਚ ਲਿਖੀ ਚੱਲਾਂਗੇ।
ਹੂੰ।
ਐਂਡ ਤੇ ਜਾ ਕੇ ਪਲਾਸਟਿਕ ਡੇ ਤੇ ਅਸੀਂ ਉਹਦਾ ਸਰਵੇ ਕਰਾਂਗੇ, ਅਸੀਂ ਅਧਿਐਨ ਕਰਾਂਗੇ ਵੀ ਕਿੰਨਾ ਕੌਣ ਲੈ ਕੇ ਆਇਆ।
ਹਾਂਜੀ। ਠੀਕ ਹੈ ਜੀ।
ਜਿਹੜੇ ਦੋ ਬੰਦਿਆਂ ਕੋਲੇ ਵੱਧ ਹੋਇਆ, ਅਸੀਂ ਚਾਂਦੀ ਦੇ ਕੜੇ ਪਾ ਕੇ ਉਹਨਾਂ ਨੂੰ ਸਪੈਸ਼ਲ ਸਤਿਕਾਰ ਵਜੋਂ, ਤਾਂ ਕਿ ਸਾਡਾ ਮਕਸਦ ਚੇਟਕ ਲਾਉਣਾ, ਕੱਲੀ ਵੱਲੋਂ ਮੁਕਤ ਕਰਕੇ ਵੀ ਸਾਡਾ ਮੁਕਤ ਨਹੀਂ ਹੋਣਾ ਪੰਜਾਬ।
ਅੱਛਾ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਤਾਂ ਵੀ ਚੇਟਕ ਲੱਗੇ, ਸਾਰਾ ਸਮਾਜ ਵਧੀਆ ਬਣੇ।
ਹੂੰ। ਹੂੰ।
ਅਸੀਂ ਕੋਈ ਵੀ ਸੰਸਥਾ ਜਾਂ ਪੰਚਾਇਤ ਸਾਡਾ ਕੰਮ ਕਰਦੀ ਹੈ, ਸਾਡਾ ਮਕਸਦ ਚੇਟਕ ਲਾਉਣਾ ਹੈ ਤਾਂ ਕਿ ਅਸੀਂ ਸਮਾਜ ਨੂੰ ਵਧੀਆ, ਕੱਲੀ ਵੱਲੋਂ ਨਹੀਂ ਅਸੀਂ ਵਧੀਆ ਬਣਾਉਣੀ।
ਠੀਕ ਹੈ। ਹੂੰ।
ਸਾਡੇ ਗੁਰਮੀਤ ਸਿੰਘ ਮਾਨ ਦੀ ਸੋਚ ਹੈ ਕਿ ਸਾਡਾ ਸਮਾਜ ਵਧੀਆ ਹੋਣਾ ਚਾਹੀਦਾ।
ਹੂੰ ਹੂੰ। ਠੀਕ ਹੈ ਜੀ।
ਇਹ ਤਰਨਜੋਤ ਵੈਲਫੇਅਰ ਸੁਸਾਇਟੀ ਸਹਿਯੋਗ ਕਰਦੀ ਹੈ ਗ੍ਰਾਮ ਪੰਚਾਇਤ।
ਸਮਾਨ। ਹਾਂਜੀ। ਠੀਕ ਹੈ ਜੀ। ਤੇ ਅੱਧੇ ਕਹਿਣਗੇ ਜੀ ਇਹ ਵਿੱਚ ਵੀ ਉਹੀ ਵੈਸੇ ਹੀ ਇਹ ਕੋਈ ਪੱਤਰਾ ਜਾਂ ਪਾ ਦੇਣਗੇ ਜਾਂ ਹੋਰ ਹੈ ਜੀ, ਤੇ ਉਹਦੇ ਲਈ ਵੀ ਤੁਸੀਂ ਕਿੰਨੇ ਤੋਲੇ ਦਾ ਪਾਓਗੇ ਜੀ ਫਿਰ ਤੁਸੀਂ?
ਨਹੀਂ, ਅਸੀਂ ਤੋਲਿਆਂ ਦਾ ਹਲੇ ਕੋਈ ਉਹ ਨਹੀਂ ਕਰਿਆ, ਪਰ ਜਿਹੜਾ ਕੜਾ ਹੈ, ਸਤਿਕਾਰ ਤਾਂ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ।
ਠੀਕ ਹੈ। ਹਾਂਜੀ। ਹਾਂ।
ਕਿ ਸਿਆਣਿਆਂ ਦੀ ਕਹਾਵਤ ਸੀ, ਕਹਿੰਦੇ ਸ਼ਾਬਾਸ਼ ਦਾ ਤਾਂ ਘਸੁੰਨ ਬਹੁਤ ਹੁੰਦਾ।
<laughs> ਠੀਕ ਹੈ ਜੀ।
ਪਰ ਨਹੀਂ, ਅਸੀਂ ਜੇ ਇਹ ਤੋਂ ਪਹਿਲਾਂ ਜਿੰਨੇ ਵੀ ਕੰਮ ਕੀਤੇ ਹੈ ਉਹਦੇ 'ਚ ਐਸੀ ਗੱਲ ਕੋਈ ਨਹੀਂ ਹੋਈ, ਪਰ ਤੋਲਿਆਂ ਦਾ ਵੀ ਕੋਈ ਉਹਦੇ 'ਚ ਲੇਖਾ ਜੋਖਾ ਨਹੀਂ।
ਹਾਂਜੀ। ਹੂੰ। ਹਾਂਜੀ।
ਅਸੀਂ ਇੱਕ ਸਤਿਕਾਰ ਵਜੋਂ ਵਧੀਆ ਕੜੇ ਪਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਜਿਹੜਾ ਤੁਹਾਡੇ ਕੋਲ ਕਚਰਾ ਪਲਾਸਟਿਕ ਆ ਜਾਂਦਾ ਗਾ ਜੀ ਇਹ, ਫਿਰ ਤੁਸੀਂ ਇਹ ਸਾਂਭ ਕੇ ਕੀ ਕਰਦੇ ਹੋ ਜੀ ਇਹਦਾ?
ਸਾਡੇ ਕੋਲੇ ਪਲਾਸਟਿਕ ਬੇਸਮੈਂਟ ਜਿਹੜਾ ਇੱਕ ਪ੍ਰੋਜੈਕਟ ਲੱਗ ਚੁੱਕਿਆ ਸਰਕਾਰ ਵੱਲੋਂ ਬਲਾਕ ਲੈਵਲ ਦਾ, ਅਸੀਂ ਉਹਦੇ 'ਚ ਇਕੱਤਰ ਕਰਕੇ ਹੁਣ ਗੱਠਾਂ ਬੰਨ੍ਹ ਲੈਣੀਆਂ।
ਠੀਕ ਹੈ ਜੀ। ਠੀਕ ਹੈ ਜੀ।
ਅੱਗੇ ਅਸੀਂ ਕਿਸੇ ਨਾਲ ਪ੍ਰਾਈਵੇਟ ਬੰਦੇ ਨਾਲ ਜਾਂ ਸਰਕਾਰ ਦੀਆਂ ਜੋ ਕੋਈ ਹਦਾਇਤਾਂ ਹੋਣਗੀਆਂ ਉਹਦੇ ਮੁਤਾਬਕ ਅੱਗੇ ਉਹ ਕਚਰਾ ਜਿਹੜਾ ਅਸੀਂ ਭੇਜ ਦਿਆਂਗੇ ਤਾਂ ਕਿ ਉਹ ਕਿਸੇ ਵਰਤੋਂ 'ਚ ਆ ਸਕੇ।
ਹੂੰ। ਠੀਕ ਹੈ ਜੀ। ਹੂੰ।
ਉਹਦੇ ਨਾਲ ਸਾਡੀ ਪੰਚਾਇਤ ਨੂੰ ਇੱਕ ਆਮਦਨ ਦਾ ਸਾਧਨ ਵੀ ਬਣੂਗਾ।
ਠੀਕ ਹੈ ਜੀ।
ਅਸੀਂ ਇਕੱਲੇ ਪਿੰਡ ਨਹੀਂ, ਅਸੀਂ ਗ੍ਰਾਮ ਪੰਚਾਇਤਾਂ ਨੂੰ ਵੀ ਬਾਹਰ ਪਿੰਡਾਂ 'ਚ ਵੀ ਬੇਨਤੀ ਕੀਤੀ ਹੈ ਕਿ ਤੁਸੀਂ ਸਾਡੇ ਕੋਲੇ ਪਲਾਸ ਕਚਰਾ ਲੈ ਕੇ ਆਓ, ਉਹਨਾਂ ਨੂੰ ਵੀ ਅਸੀਂ ਸਨਮਾਨ ਦੇਵਾਂਗੇ।
ਹੂੰ। ਠੀਕ ਹੈ ਜੀ। ਅੱਛਾ ਜੀ।
ਆਮਦਨ ਦੇ ਸਰੋਤ ਵੀ ਨੇ ਤੇ ਪਲਾਸਟਿਕ ਦੀ ਜਿਹੜੀ ਬੇਸ
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਉਹ ਹੈ ਕਚਰਾ ਮੁਕਤ ਹੋ ਜਾਏ।
ਜੇ ਜੇ ਕੋਈ ਬੰਦਾ ਜੀ ਮਤਲਬ ਤੁਹਾਡੇ ਕੋਲ ਕੋਈ ਗੁੜ ਜਾਂ ਕੋਈ ਖੰਡ ਨਹੀਂ ਲੈਣਾ ਚਾਹੁੰਦਾ ਜੀ, ਤੁਸੀਂ ਉਹਨੂੰ ਪਾਣੀ ਉਹ ਆਪਣਾ ਪੈਸੇ ਵੀ ਦਿਓਗੇ ਜੀ ਉਹਨੂੰ ਕਿਲੋ ਦੇ ਹਿਸਾਬ ਨਾਲ ਜਾਂ ਕੁਛ ਖਰੀਦ?
ਹਾਂਜੀ, ਅਸੀਂ ਉਹਦੇ 'ਚ ਇਹ ਬਦਲ ਕਰਤਾ ਜੀ, ਗੁੜ ਦੇ ਬਦਲੇ ਹੁਣ ਅਸੀਂ ਉਹ ਪਲਾਸਟਿਕ ਹੈ ਜਿਹੜਾ ਖਰੀਦਾਂਗੇ ਪੈਸੇ 'ਚ, ਤੇ ਉਹ ਜਿਹੜਾ ਰੇਟ ਆਪਣਾ ਆਮ ਖਰੀਦ ਮਾਰਕੀਟ ਰੇਟ ਨੂੰ ਤਿੰਨ ਰੁਪਏ ਕਿਲੋ ਵੱਧ ਦੇਵਾਂਗੇ।
ਹਾਂਜੀ। ਠੀਕ ਹੈ ਜੀ। ਮਾਰਕੀਟ ਰੇਟ ਹੁੰਦਾ। ਅੱਛਾ, ਵੱਧ ਲਓਗੇ। ਠੀਕ ਹੈ ਜੀ। ਇਹ ਬਹੁਤ ਅੱਛਾ ਉਪਰਾਲਾ ਹੈਗਾ ਤੁਹਾਡਾ ਜੀ। ਤੇ ਤੁਸੀਂ ਜਿਵੇਂ ਵਾਤਾਵਰਨ ਦੀ ਸੰਭਾਲ ਲਈ ਪਿੰਡ ਵੱਲੋਂ ਦੀ ਪੰਚਾਇਤ ਤੇ ਤਰਨਜੋਤ ਸੁਸਾਇਟੀ ਵੱਖ-ਵੱਖ ਉਪਰਾਲੇ ਕਰਦੇ ਰਹਿੰਦੇ ਆ ਜੀ।
ਹਾਂਜੀ
ਤੁਸੀਂ ਪਿਛਲੇ ਸਾਲ ਇੱਕ ਸੁਣਨ ਚ ਆਇਆ ਸੀਗਾ ਵੀ ਇੱਕ ਪਾਣੀ ਜਿਹੜਾ ਵੀ ਬੰਦਾ ਬਾਅਦ ਚ ਝੋਨਾ ਲਾਊਗਾ, ਕੁਛ ਮੈਨੂੰ ਲੱਗਦਾ ਜੁਲਾਈ ਦੀ ਡੇਟ ਦਿੱਤੀ ਸੀਗੀ ਜੀ, ਤੇ ਉਹਦੇ ਚ ਫਿਰ ਤੁਹਾਨੂੰ ਮਤਲਬ ਆਏ ਬੰਦੇ ਜੀ ਤੁਹਾਡੇ ਕੋਲ ਡੇਟ ਲਾਉਣ ਤੋਂ ਬਾਅਦ ਜੀ ਬੰਦੇ?
ਹਾਂਜੀ ਹਾਂਜੀ ਹਾਂਜੀ। ਪੰਜਾਬ ਸਰਕਾਰ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦਾ ਇਹ ਇੱਕ ਬੜਾ ਵੱਡਾ ਉੱਦਮ ਹੈ ਪਾਣੀ ਦੇ ਪ੍ਰਤੀ।
ਹਾਂਜੀ। ਠੀਕ ਹੈ ਜੀ।
ਨਹਿਰੀ ਪਾਣੀ, ਧਰਤੀ ਦਾ ਪਾਣੀ, ਉਹਨਾਂ ਦੋਨਾਂ ਵਾਸਤੇ ਉਹ ਬੜਾ ਵੱਡਾ ਸੰਘਰਸ਼ ਕਰ ਰਹੇ ਨੇ।
ਹਾਂਜੀ। ਹਾਂਜੀ। ਹੂੰ।
ਉਹਨਾਂ ਨੇ ਕਿਹਾ ਸੀ ਕਿ ਗਿਆਰਾਂ ਤਰੀਕ ਨੂੰ ਜਿਹੜੇ ਕਿਸਾਨ ਝੋਨਾ ਲਾਉਣਗੇ, ਤਾਂ ਕਿ ਅਸੀਂ ਉਹਨਾਂ ਨੇ ਬੇਨਤੀ ਅਪੀਲ ਕੀਤੀ ਸੀ ਕਿ ਤੁਸੀਂ ਗਿਆਰਾਂ ਤਰੀਕ ਨੂੰ ਝੋਨਾ ਲੇਟ ਲਾਓ ਤਾਂ ਕਿ ਆਪਣੇ ਪਾਣੀ ਦੀ ਬਚਤ ਹੋ ਸਕੇ।
ਹਾਂਜੀ। ਠੀਕ ਹੈ ਜੀ। ਹਾਂਜੀ।
ਅਸੀਂ ਉਹਨਾਂ ਦੇ ਇਹਨਾਂ ਵਚਨਾਂ ਤੇ ਫੁੱਲ ਚੜਾਉਂਦੇ ਹੋਏ ਨਾਲ ਕਰਤਾ ਸੀ ਕਿ ਜਿਹੜਾ ਪੱਚੀ ਤਰੀਕ ਤੋਂ ਝੋਨਾ ਲਾਊਗਾ, ਅਸੀਂ ਉਹਨੂੰ ਪੰਜ ਸੌ ਰੁਪਇਆ ਪ੍ਰਤੀ ਕਿੱਲਾ ਦੇਵਾਂਗੇ, ਤਾਂ ਕਿ ਪਾਣੀ ਦੀ ਬਚਤ ਹੋਰ ਵੀ ਵਧੀਆ ਹੋ ਸਕੇ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਵੈਸੇ ਵੀ ਇੱਕ ਸਾਡਾ ਟੀਚਾ ਹੈ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਜਿਹੜੇ ਵੀ ਉੱਥੋਂ ਕੋਈ ਭੇਜਦੇ ਨੇ ਆਪਦੇ ਹੁਕਮ ਭੇਜਦੇ ਨੇ ਕਹਿ ਲਈਏ, ਜਾਂ ਲੋਕਾਂ ਨੂੰ ਸਾਡੇ ਸਤਿਕਾਰਯੋਗ ਲੋਕਾਂ ਨੂੰ ਹਾਂ ਬੇਨਤੀਆਂ ਕਰਦੇ ਨੇ, ਹਦਾਇਤਾਂ ਕਰਦੇ, ਜਿਹੜੇ ਵੀ ਰੂਪ ਹੋਵੇ, ਅਸੀਂ ਉਹਨਾਂ ਦੀ ਹਰ ਗੱਲ ਤੇ ਵੈਸੇ ਵੀ ਫੁੱਲ ਚੜਾਉਂਦੇ।
ਠੀਕ ਹੈ। ਹਾਂਜੀ। ਹੁਕਮ। ਹੂੰ। ਅਵੇਅਰ ਕਰਨ, ਹਦਾਇਤਾਂ। ਹਾਂਜੀ। ਠੀਕ ਹੈ ਜੀ।
ਕੋਈ ਵੀ ਕੰਮ ਹੋਵੇ, ਅਸੀਂ ਬਹੁਤ ਕੰਮ ਐਸੇ ਨੇ ਸਿੱਖਿਆ ਦੇ, ਹੈਲਥ ਦੇ, ਅਸੀਂ ਹਰ ਗੱਲ ਤੇ ਉਹਨਾਂ ਦੇ ਫੁੱਲ ਚੜਾਏ ਆ।
ਹਾਂਜੀ। ਹਾਂ। ਠੀਕ
ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਦਾ ਸਹਿਯੋਗ ਦੇਵਾਂਗੇ, ਕਿਉਂਕਿ ਸਾਡਾ ਬਹੁਤ ਸਹਿਯੋਗ ਦਿੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਉਹ ਕਿੰਨੀ ਕੁ ਤੁਸੀਂ ਅਮਾਊਂਟ ਮਤਲਬ ਉਹ ਡੇਟ ਤੋਂ ਬਾਅਦ ਲਾਉਣ ਵਾਲਿਆਂ ਨੂੰ ਤਕਰੀਬਨ ਵੰਡੀ?
ਉਹ ਤਕਰੀਬਨ ਅਸੀਂ ਪੰਜਾਹ ਪਰਸੈਂਟ ਪਲੱਸ ਕਰ ਗਏ ਸੀ, ਅੱਠ ਲੱਖ ਕੁਛ ਹਜ਼ਾਰ ਰੁਪਈਆ ਅਸੀਂ ਉਹਦੇ 'ਚ ਵੰਡਿਆ ਪਿੰਡ ਪਿੰਡ, ਹਾਂ, ਕਿਉਂਕਿ ਸਾਡਾ ਟੀਚਾ ਪਿੰਡ ਹੁੰਦਾ, ਉਸ ਪਿੰਡ 'ਚ ਅਸੀਂ ਅੱਠ ਲੱਖ ਤੋਂ ਉੱਪਰ ਜਿਹੜਾ ਸੀਗਾ ਕਿਸਾਨਾਂ ਨੂੰ ਰੁਪਈਆ ਵੰਡਿਆ, ਪੰਜਾਹ ਪਰਸੈਂਟ ਪਲੱਸ ਕਰ ਗਏ ਸੀ ਅਸੀਂ।
ਠੀਕ ਹੈ ਜੀ। ਅੱਛਾ ਜੀ। ਪਿੰਡ ਪਿੰਡ ਦੇ ਕਿਸਾਨਾਂ ਨੂੰ। ਠੀਕ। ਠੀਕ ਹੈ ਜੀ। ਠੀਕ ਹੈ। ਤੇ ਤੇ ਇੱਕ ਨਾਲ ਹੀ ਤੁਹਾਡਾ ਮਤਲਬ ਵੀ ਉਹ ਪਹਿਲਾਂ ਝੋਨਾ ਲਾਉਣ ਵੇਲੇ ਹੁੰਦਾ ਤੇ ਝੋਨਾ ਵੱਢਣ ਵੇਲੇ ਪਰਾਲੀ ਦਾ ਵੀ ਸੀਗਾ ਜੀ।
ਹਾਂਜੀ ਹਾਂਜੀ, ਕਿਉਂਕਿ ਅਸੀਂ ਹਰ ਹਰ ਸਮੇਂ ਤੇ ਧਿਆਨ ਰੱਖਦੇ ਹਾਂ।
ਹਾਂ, ਤੇ ਉਹ ਕੀ? ਹਾਂਜੀ। ਹਾਂਜੀ।
ਉਹ ਵੀ ਸਰਕਾਰ ਦਾ ਇੱਕ ਫੈਸਲਾ ਸੀ ਮਾਨ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਦਾ, ਕਿ ਪ੍ਰਦੂਸ਼ਣ ਰਹਿਤ ਅਸੀਂ ਰਹਿਣਾ।
ਹੂੰ। ਹਾਂਜੀ। ਹੂੰ। ਠੀਕ ਹੈ ਜੀ।
ਪਰ ਅਸੀਂ ਉਹਨਾਂ ਦੇ ਪ੍ਰਦੂਸ਼ਣ ਰਹਿਤ ਰੱਖਣ ਵਾਸਤੇ ਅਸੀਂ ਫਿਰ ਪਿੰਡ ਚ ਐਲਾਨ ਕਰਤਾ ਸੀ ਕਿ ਜਿਹੜਾ ਕਿਸਾਨ ਪਰਾਲੀ ਨੂੰ ਅੱਗ ਨਹੀਂ ਲਾਊ, ਉਹਨੂੰ ਵੀ ਪੰਜ ਸੌ ਰੁਪਇਆ ਪ੍ਰਤੀ ਏਕੜ ਦੇਣਾ।
ਠੀਕ ਹੈ ਜੀ। ਅੱਛਾ ਜੀ।
ਉਹ ਵੀ ਕਾਫੀ ਪਰਸੈਂਟ ਅਸੀਂ ਤਕਰੀਬਨ ਉਹ ਵੀ ਪੰਜਾਹ ਪਰਸੈਂਟ ਪਾਰ ਕਰ ਗਏ ਸੀ।
ਠੀਕ ਹੈ। ਹੂੰ।
ਕਾਫੀ ਸਾਡੇ ਪਿੰਡ ਦਾ, ਅਸਲ ਨਾਲ ਸਾਡੇ ਪਿੰਡ ਦਾ ਸਹਿਯੋਗ ਬਹੁਤ ਹੈ।
ਅੱਛਾ ਜੀ। ਠੀਕ ਹੈ।
ਜਿਹੜੇ ਸਾਡੇ ਕਿਸਾਨ ਭਰਾ ਨੇ, ਮਜ਼ਦੂਰ ਭਰਾ ਨੇ, ਜਿਹਨੂੰ ਵੀ ਕੋਈ ਕਿਸ ਕਿਸਮ ਦਾ ਕੋਈ ਲੋੜ ਹੁੰਦੀ ਹੈ, ਸੱਦਾ ਦਿੰਦੇ ਨੇ, ਉਹ ਸਾਡਾ ਬਹੁਤ ਜ਼ਿਆਦਾ ਰਿਕਾਰਡ ਕਰਦੇ ਨੇ, ਤਾਂ ਕਰਕੇ ਅਸੀਂ ਹਰ ਕੰਮ 'ਚ ਸਫਲ ਹੋ ਜਾਂਦੇ।
ਹਾਂਜੀ। ਹਾਂਜੀ। ਅੱਛਾ ਜੇ। ਠੀਕ ਹੈ। ਜਿਵੇਂ ਉਹ ਤੁਹਾਡਾ ਸਹਿਯੋਗ ਕਰਦੇ ਹੈਗੇ ਜੀ, ਜਿਵੇਂ ਹੁਣ ਰਸਾਇਣਿਕ ਖਾਦਾਂ ਵੀ ਪੈਣ ਲੱਗ ਗਈਆਂ ਬਹੁਤੀਆਂ ਜੀ, ਮਤਲਬ ਕਿ ਸੁਣਨ ਚ ਆਇਆ ਵੀ ਇਹ ਜ਼ਹਿਰ ਵਾਲੇ ਮਤਲਬ ਅਨਾਜ ਪੈਦਾ ਹੋਣ ਲੱਗ ਗਏ ਜੀ, ਉਹਦੇ ਲਈ ਤੁਸੀਂ ਇੱਕ ਆਰਗੈਨਿਕ ਵੀ ਕੋਈ ਖੇਤੀ ਦਾ ਕੀਤਾ ਹੈਗਾ ਵੀ ਜਿਹੜਾ ਕਰੂਗਾ ਜੀ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਅਸੀਂ ਉਹਦੇ 'ਚ ਕਰਿਆ ਸੀ ਵੀ ਜਿਹੜਾ ਕੋਈ ਫਲਦਾਰ ਬੂਟੇ ਜਿਹੜਾ ਕੋਈ ਲਾਉਣਾ ਚਾਹੁੰਦਾ, ਅਸੀਂ ਉਹਨਾਂ ਨੂੰ ਫਲਦਾਰ ਬੂਟੇ ਦੇਵਾਂਗੇ।
ਹਾਂਜੀ। ਹਾਂਜੀ।
ਕੋਈ ਸਬਜ਼ੀਆਂ ਦਾਲਾਂ ਬੀਜਣਾ ਚਾਹੁੰਦਾ, ਸਬਜ਼ੀਆਂ ਦੇ ਬੀਜ ਅਸੀਂ ਫ੍ਰੀ ਦੇਵਾਂਗੇ।
ਹਾਂਜੀ।
ਕੋਈ ਦਾਲਾਂ ਬੀਜਣੀਆਂ ਚਾਹੁੰਦਾ ਆਰਗੈਨਿਕ, ਅਸੀਂ ਉਹਨਾਂ ਨੂੰ ਵੀ ਫ੍ਰੀ ਦੇਵਾਂਗੇ।
ਅੱਛਾ ਜੀ। ਅੱਛਾ ਜੀ।
ਤਾਂ ਕਿ ਪੰਚਾਇਤ ਵੱਲੋਂ ਇਹ ਵੱਡਾ ਉਪਰਾਲਾ ਸੀ ਸੰਸਥਾ ਦੇ ਸਹਿਯੋਗ ਨਾਲ ਕਿ ਅਸੀਂ ਉਹਨਾਂ ਲੋਕਾਂ ਨੂੰ ਆਰਗੈਨਿਕ ਖੇਤੀ ਵੱਲ ਮੋੜੀਏ।
ਹੂੰ। ਹਾਂਜੀ। ਠੀਕ ਹੈ ਜੀ।
ਹਾਂਜੀ, ਉਹਦਾ ਵੀ ਅਸੀਂ ਉਪਰਾਲਾ ਕਰ ਰਹੇ
ਅੱਛਾ। ਇਹ ਤਾਂ ਜਿਵੇਂ ਸੀਗੇ ਆਪਣੇ ਵਾਤਾਵਰਨ ਲਈ ਤੁਸੀਂ ਸੁਸਾਇਟੀ ਵੱਲੋਂ, ਪੰਚਾਇਤ ਵੱਲੋਂ ਜਿਹੜੇ ਤੁਸੀਂ ਉਪਰਾਲੇ ਕਰ ਰਹੇ ਹੋਗੇ ਜੀ।
ਹਾਂਜੀ।
ਇੱਕ ਸਮਾਜ ਸੁਧਾਰਕ ਲਈ ਵੀ ਤੁਸੀਂ ਜਿਵੇਂ ਸੁਣਨ ਚ ਤੁਸੀਂ ਬ- ਦੱਸਿਆ ਸੀਗਾ ਵੀ ਜਿਹੜਾ ਸਾਦੇ ਵਿਆਹ ਕਰਨਗੇ ਜਾਂ ਹੋਰ, ਉਹਦੇ ਪੰਚਾਇਤ ਸੁਸਾਇਟੀ ਵੱਲੋਂ ਵੀ ਤੁਸੀਂ ਉਹਦੇ ਵੀ ਹੈਲਪ ਕਰਦੇ ਹੋ ਆਰਥਿਕ।
ਹਾਂਜੀ, ਕਿਉਂਕਿ ਸਾਡੇ ਸਮਾਜ ਦੀਆਂ ਦੋ ਕੁਰੀਤੀਆਂ ਵੱਡੀਆਂ, ਖਰਚ ਦਾ ਸਾਧਨ ਜਿਹੜਾ ਇੱਕ ਭੋਗ ਮਰਨਿਆਂ ਦੇ ਤੇ ਇੱਕ ਵਿਆਹ, ਵੱਡੇ ਪੈਲਸਾਂ 'ਚ ਵੱਡੇ ਵਿਆਹ ਕਰਨੇ, ਇੱਕ ਸਾਡਾ ਇੱਕ ਰਿਵਾਜ ਬਣ ਗਿਆ।
ਹਾਂਜੀ। ਠੀਕ ਹੈ ਜੀ। ਹਾਂਜੀ। ਹੂੰ।
ਬਾਅਦ 'ਚ ਚਾਹੇ ਅਸੀਂ ਤੰਗ ਹੁੰਨੇ ਆ ਉਹਦੇ ਨਾਲ, ਪਰ ਸਾਡੀ ਸੰਸਥਾ ਨੇ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਤਰਨਜੋਤ ਵੈਲਫੇਅਰ ਸੁਸਾਇਟੀ ਨੇ ਇੱਕ ਫੈਸਲਾ ਕੀਤਾ ਸੀ ਕਿ ਜਿਹੜੇ ਕਿਸਾਨ ਕੋਈ ਵੀ, ਉਹ 'ਚ ਕੋਈ ਕਿਸੇ ਨਾਲ ਵੱਡਾ ਛੋਟਾ ਨਹੀਂ, ਅਮੀਰ ਜਾਂ ਗਰੀਬ, ਵੀ ਹਾਂ ਪਿੰਡ ਵਾਸੀ ਵੱਲੋਂ ਦੇ ਸਾਦਾ ਵਿਆਹ, ਸਾਦੇ ਵਿਆਹ 'ਚ ਦੋ ਤਿੰਨ ਚੀਜ਼ਾਂ ਨੇ ਵੀ ਇੱਕ ਨਸ਼ਾ ਰਹਿਤ, ਇੱਕ ਡੀਜੇ ਨਾ ਲਾਉਣੇ ਤੇ ਘਰੇ ਸਾਦਾ ਵਿਆਹ ਕਰਨਾ, ਛੋਟਾ ਵਿਆਹ ਜਿਵੇਂ ਆਮ ਕਹਿ ਦਈਏ ਆਪਾਂ ਘਰਾਂ 'ਚ ਪਹਿਲਾਂ ਕਰਦੇ, ਸਾਡੇ ਬਜ਼ੁਰਗ ਕਰਦੇ ਸੀ, ਅਸੀਂ ਉਹ ਕਲਚਰ ਮੋੜ ਕੇ ਲਿਆਉਣਾ ਚਾਹੁੰਦੇ ਹਾਂ।
ਹੂੰ। ਹਾਂਜੀ। ਹੂੰ। ਹੂੰ। ਪਿੰਡ ਵਾਸੀ। ਹੂੰ। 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 ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਕਿਹਾ ਸੀ ਵੀ ਜਿਹੜਾ ਇਹ ਕਰੂਗਾ ਉਹ ਗ੍ਰਾਮ ਪੰਚਾਇਤ ਤੇ ਤਰਨਜੋਤ ਵੈਲਫੇਅਰ ਸੁਸਾਇਟੀ ਇੱਕੀ ਹਜ਼ਾਰ ਰੁਪਈਆ ਉਹ ਬੇਟੀ ਨੂੰ ਸ਼ਗਨ ਦੇ ਕੇ ਆਊਗਾ।
ਹੂੰ। ਅੱਛਾ।
ਸਾਡੇ ਕੋਲ ਅਸੀਂ ਦੋ ਤਿੰਨ ਵਿਆਹ, ਅਸੀਂ ਸੱਦਾ ਨਹੀਂ ਦਿੱਤਾ, ਸਾਡੇ ਕੋਲ ਤਿੰਨ ਵਿਆਹ ਤੋਂ ਪਹਿਲਾਂ ਕਵਰ ਕਰ ਲਏ ਤੇ ਸਾਡੇ ਆ ਕੇ ਸਾਨੂੰ ਇਸ ਗੱਲ ਤੇ ਬਹੁਤ ਖੁਸ਼ੀ ਹੁੰਦੀ ਹੈ ਕਿ ਜਦੋਂ ਅਸੀਂ ਕਿਸੇ ਕੰਮ ਨੂੰ ਸ਼ੁਰੂ ਕਰਦੇ ਹਾਂ, ਸਾਡੇ ਪਿੰਡ ਵਾਸੀ ਸਾਡਾ ਸਹਿਯੋਗ ਦਿੰਦੇ ਆ, ਨਾਲ ਦੀ ਨਾਲ ਸ਼ੁਰੂ ਕਰ ਲੈਂਦੇ, ਸਾਡਾ ਮਾਣ ਵੱਧ ਜਾਂਦਾ, ਅਸੀਂ ਅੱਗੇ ਤੁਰ ਪੈਂਦੇ ਹਾਂ।
ਠੀਕ ਹੈ। ਅੱਛਾ ਜੀ। ਹੂੰ। ਹਾਂਜੀ। ਅੱਛਾ। ਠੀਕ ਹੈ ਜੀ।
ਹਾਂਜੀ
ਇਹ ਸਮਾਜ ਸੁਧਾਰਕ ਜੀ, ਇੱਕ ਨਸ਼ਿਆਂ ਪ੍ਰਤੀ ਵੀ ਜਿਵੇਂ ਹੁਣ ਅੱਜ ਕੱਲ੍ਹ ਦਰਿਆ ਚੱਲ ਰਿਹਾ ਜੀ, ਜਿਵੇਂ ਇੱਕ ਨਸ਼ਿਆਂ ਦਾ, ਉਹਦੇ ਪ੍ਰਤੀ ਵੀ ਤੁਸੀਂ ਕੋਈ ਕਦਮ ਚੱਕੇ ਹੈਗੇ ਵੀ ਨਸ਼ੇ ਮੁੰਡੇ?
ਹਾਂਜੀ ਹਾਂਜੀ ਉਹਦੇ 'ਚ ਅਸੀਂ ਇਹ ਕਿਹਾ ਸੀ, ਪੰਜਾਬ ਸਰਕਾਰ ਨੇ ਵੀ ਉਹਦੇ 'ਚ ਬਹੁਤ ਵੱਡਾ ਨ- ਯੁੱਧ ਨਸ਼ਿਆਂ ਵਿਰੁੱਧ, ਹਾਂ, ਤੇ ਬਹੁਤ ਵੱਡੀ ਮੁਹਿੰਮ ਛੇੜੀ ਹੋਈ ਹੈ, ਉਹਤੇ ਬਹੁਤ ਪਹਿਰਾ ਦਿੱਤਾ ਜਾ ਰਿਹਾ ਹੈ, ਚਾਹੇ ਉਹ ਡਿਪਾਰਟਮੈਂਟ ਪੰਜਾਬ ਪੁਲਿਸ ਹੋਵੇ, ਚਾਹੇ ਸਰਕਾਰ ਹੋਵੇ, ਚਾਹੇ ਸਮਾਜ ਸੇਵੀ ਜਿੰਨੀਆਂ ਵੀ ਸੰਸਥਾਵਾਂ ਨੇ, ਪੰਚਾਇਤਾਂ ਨੇ, ਉਹ ਕਾਫੀ ਵੱਡਾ ਉਪਰਾਲਾ ਕਰ ਰਹੇ ਨੇ, ਕਿਉਂਕਿ ਬਹੁਤ ਭਿਆਨਕ ਬਿਮਾਰੀ ਸਾਡੀ ਨਸ਼ੇ ਦੇ ਰੂਪ 'ਚ ਸਾਨੂੰ ਚਿੰਬੜ ਚੁੱਕੀ ਹੈ, ਸਾਡਾ ਨੌਜਵਾਨੀ ਦਾ ਜਿਹੜਾ ਸਿਸਟਮ ਹੈ ਉਹ ਖਰਾਬ ਹੋ ਰਿਹਾ।
ਹੂੰ। ਹੂੰ। ਨਸ਼ਿਆਂ ਵਿਰੁੱਧ। ਹਾਂਜੀ। ਠੀਕ ਹੈ। ਹੂੰ। ਠੀਕ ਹੈ ਜੀ। ਹਾਂਜੀ। ਹੂੰ।
ਪਰ ਉਹਦੇ 'ਚ ਅਸੀਂ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਇਹ ਕਰਤਾ ਕਿ ਸਾਡਾ ਪਿੰਡ ਅਸੀਂ ਆਪਦੀ ਝੋਲੀ ਪਾ ਲਿਆ ਸੀ, ਅਡਾਪਟ ਕਰ ਲਿਆ ਸੀ ਕਿ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ, ਦਵਾਈ ਨਾਲ, ਖੁਰਾਕ ਨਾਲ, ਜਿਵੇਂ ਵੀ ਕੋਈ ਹੈਲਪ ਚਾਹੁੰਦਾ ਸਾਥੋਂ, ਅਸੀਂ ਇੱਕ ਪੰਚਾਇਤ ਵੱਲੋਂ ਤੇ ਸੰਸਥਾ ਵੱਲੋਂ ਨੰਬਰ ਅਪਲਾਈ ਕਰਤਾ ਸੀ ਕਿ ਸਾਡੇ ਨਾਲ ਸੰਪਰਕ ਕਰੋ।
ਹਾਂਜੀ। ਹਾਂਜੀ। ਹੂੰ। ਹੂੰ। ਠੀਕ ਹੈ ਜੀ। ਹੂੰ। ਹਾਂਜੀ। ਹਾਂਜੀ।
ਜੇ ਕੋਈ ਵੀ ਜਵਾਨ ਨੌਜਵਾਨ ਬੱਚਾ ਬੱਚੀ ਨਸ਼ਾ ਛੱਡਣਾ ਚਾਹੁੰਦਾ ਤਾਂ ਸਾਰਾ ਖਰਚ ਖੇਚਲਾ ਜਿਹੜਾ ਉਹ ਗ੍ਰਾਮ ਪੰਚਾਇਤ ਤੇ ਤਰਨਜੋਤ ਵੈਲਫੇਅਰ ਸੁਸਾਇਟੀ ਕਰੂਗੀ।
ਹਾਂਜੀ। ਚਲੋ ਠੀਕ ਹੈ। ਇੱਕ ਨਸ਼ਿਆਂ 'ਚ ਲੱਗਣ ਦਾ ਇੱਕ ਕਾਰਨ ਇੱਥੇ ਮਤਲਬ ਬੇਰੁਜ਼ਗਾਰੀ ਵੀ ਹੈ ਜੀ, ਵੀ ਬੇਰੁਜ਼ਗਾਰੀ ਹੋਣ ਦੇ ਨਾਲ ਨਾਲ ਮਤਲਬ ਨੌਜਵਾਨ ਨਸ਼ਿਆਂ 'ਚ ਕਨਵਰਟ ਹੋ ਜਾਂਦੇ ਆ, ਤੇ ਤੁਸੀਂ ਰੁਜ਼ਗਾਰ ਲਈ ਵੀ ਕੁਝ ਕਰ ਰਹੇ ਹੋਗੇ ਜੀ ਨੌਜਵਾਨ?
ਹਾਂ ਹਾਂਜੀ ਹਾਂਜੀ ਸਾਡਾ ਗੁਰਮੀਤ ਸਿੰਘ ਮਾਨ ਜਿਹੜੇ ਤਰਨਜੋਤ ਵੈਲਫੇਅਰ ਸੁਸਾਇਟੀ ਦੇ ਪ੍ਰਬੰਧਕ ਨੇ, ਉਹ ਤਾਂ ਕਾਫੀ ਲੰਬੇ ਸਮੇਂ ਤੋਂ ਸਾਡਾ ਪਿੰਡ ਤੌਰ ਤੇ ਹੋਇਆ ਸੀ ਕਿ ਪੋਸਟ ਗ੍ਰੈਜੂਏਟ ਜਿਹੜੇ ਬੱਚੇ ਨੇ, ਅਸੀਂ ਉਹਨਾਂ ਨੂੰ ਕਿਹਾ ਸੀ ਪੋਸਟ ਗ੍ਰੈਜੂਏਟ ਹੋ ਜਾਓ, ਸੰਸਥਾ ਤੁਹਾਨੂੰ ਪੱਚੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਜਿੰਨਾ ਚਿਰ ਤੁਸੀਂ ਨੌਕਰੀ ਨਹੀਂ ਲੱਗਦੇ ਉਹ ਦੇਊਗੀ।
ਹੂੰ। ਹਾਂਜੀ। ਹੂੰ। ਠੀਕ ਹੈ ਜੀ। ਹਾਂਜੀ। ਅੱਛਾ ਜੀ।
ਤੇ ਜਿਹੜੇ ਪੜ੍ਹਾਈ ਦਾ ਅਸੀਂ ਉਦੋਂ ਪਹਿਲਾਂ ਹੀ ਰੋਕਣਾ ਚਾਹੁੰਦੇ ਹਾਂ, ਕਿਉਂਕਿ ਬੱਚਿਆਂ ਦੀ ਪੜ੍ਹਾਈ ਵਾਸਤੇ ਅਸੀਂ ਸਕੂਲਾਂ 'ਚ ਫੀਸਾਂ ਭਰਦੇ ਹਾਂ, ਕਾਲਜਾਂ 'ਚ ਫੀਸਾਂ ਭਰਦੇ ਹਾਂ, ਯੂ ਪੀ ਐਸ ਸੀ ਦੀ ਤਿਆਰੀ ਵਾਸਤੇ ਬੱਚੇ ਭੇਜੇ ਹੋਏ ਨੇ, ਐਮ ਬੀ ਬੀ ਐਸ ਕਰ ਰਹੇ ਆ ਸਾਡੇ ਦੋ ਬੱਚੇ, ਇੱਕ ਇੰਜੀਨੀਅਰ ਦੀ ਫੀਸ ਭਰ, ਮਤਲਬ ਅਸੀਂ ਲੱਗੇ ਹੋਏ ਹਾਂ ਤਾਂ ਕਿ ਮੁੱਢ ਤੋਂ ਹੀ ਰੋਕਿਆ ਜਾ ਸਕੇ, ਉਹ ਇਸ ਨੌਬਤ ਵੱਲ, ਇਸ ਨਸ਼ੇ ਵੱਲ ਜਾਣ ਹੀ ਨਾ।
ਅੱਛਾ ਜੀ, ਵੱਡਾ ਭਰਾ। ਹੂੰ। ਹੂੰ। ਹਾਂਜੀ। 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 ਅੱਛਾ, ਠੀਕ ਹੈ ਜੀ। ਅੱਛਾ। ਠੀਕ ਹੈ। ਹੂੰ।
ਅਸੀਂ ਤਾਂ ਇਸ ਗੱਲ ਨੂੰ ਬਹੁਤ ਨੇੜੇ ਹੋ ਕੇ ਕੰਪਿਊਟਰ ਕੋਰਸ ਕਰਾ ਰਹੇ ਹਾਂ ਇੱਥੇ ਫ੍ਰੀ 'ਚ ਲਾਇਬ੍ਰੇਰੀ 'ਚ।
ਹਾਂਜੀ। ਹਾਂਜੀ।
ਇੱਕ ਟੀਚਰ ਅਸੀਂ ਭਰਤੀ ਕੀਤਾ ਹੋਇਆ ਕਿ ਉਹ ਫੌਜ ਦੀ, ਪੁਲਿਸ ਦੀ ਜਾਂ ਕਲੈਰੀਕਲ ਸਟਾਫ ਜਿਹਨੇ ਭਰਤੀ ਹੋਣਾ, ਉਹਨਾਂ ਦੀਆਂ ਫ੍ਰੀ ਕਲਾਸਾਂ ਉਹ ਟੀਚਰ ਪੜ੍ਹਾਉਂਦੇ ਨੇ।
ਹਾਂਜੀ। ਹਾਂਜੀ।
ਲਾਇਬ੍ਰੇਰੀ 'ਚ ਉਹਨਾਂ ਦੇ ਵਾਸਤੇ ਕਿਤਾਬਾਂ ਰੱਖੀਆਂ ਹੋਈਆਂ ਨੇ।
ਠੀਕ ਹੈ ਜੀ।
ਹਾਂਜੀ
ਜੇ ਕੋਈ ਐਕਸਟਰਾ ਮਤਲਬ ਆਰਡੀਨਰੀ ਜਾਂ ਹੁਸ਼ਿਆਰ ਬੱਚਾ ਹੈ, ਕੋਈ ਆਈ ਪੀ ਐਸ, ਪੀ ਸੀ ਐਸ ਕਰਨਾ ਚਾਹੁੰਦਾ ਹੈ ਜੀ, ਤੇ ਤੁਸੀਂ ਉਹਦੀ ਵੀ ਹੈਲਪ ਕਰਦੇ ਹੋ?
ਹਾਂਜੀ ਹਾਂਜੀ ਪਹਿਲਾਂ ਵੀ ਚਾਰ ਬੱਚੇ ਸਾਡੇ ਦਿੱਲੀ ਗਏ ਹੋਏ ਨੇ, ਤੇ ਜੇ ਉਹ ਬੱਚਾ ਯੋਗ ਹੈ ਤਾਂ ਅਸੀਂ ਉਹਦੀ ਹੈਲਪ ਕਰਨ 'ਚ ਕੋਈ ਗੁਰੇਜ਼ ਨਹੀਂ ਕਰਦੇ, ਕਿਉਂਕਿ ਸਾਡਾ ਸੁਧਾਰ ਹੀ ਇਸ ਗੱਲ, ਗੁਰਮੀਤ ਸਿੰਘ ਮਾਨ ਦਾ ਸੁਪਨਾ ਇੱਕ ਹੈ ਕਿ ਜਿੰਨਾ ਚਿਰ ਮੇਰੇ ਪਿੰਡ ਦੇ ਚਾਰ ਪੰਜ ਆਈ ਏ ਐਸ ਜਾਂ ਪੀ ਸੀ ਐਸ ਨਹੀਂ ਬਣ ਜਾਂਦੇ, ਮੈਂ ਉਹਨਾਂ ਚਿਰ ਪ੍ਰਾਪਤੀ ਨਹੀਂ ਗਿਣਦਾ ਆਪਣੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਮੇਰੀ ਪ੍ਰਾਪਤੀ ਉਸ ਦਿਨ ਹੋਊਗੀ ਜਿੱਦੇ ਮੇਰੇ ਪਿੰਡ ਦੇ ਚਾਰ ਜਾਂ ਪੰਜ ਆਈ ਏ ਐਸ, ਪੀ ਸੀ ਐਸ ਬਣਨਗੇ, ਫਿਰ ਅਸੀਂ ਮਾਣ ਮਹਿਸੂਸ ਕਰਾਂਗੇ ਸਾਡਾ ਕੀਤਾ ਹੋਇਆ ਜਦੋਂ ਸ਼ੁਰੂ ਕੀਤਾ ਕੰਮ ਉਸ ਨੂੰ ਸਿਰੇ ਲਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਕਿ ਤੁਸੀਂ ਦੱਸਿਆ ਗਾ ਵੀ ਸਾਨੂੰ ਡਿਗਰੀ ਲਿਆ ਕੇ ਦਿਓ, ਰੁਜ਼ਗਾਰ ਸਾਥੋਂ ਲਓ ਜੀ, ਇਹ ਮੁਹਿੰਮ ਵੀ ਤੁਹਾਡੀ ਛੇੜੀ ਪਈ ਹੈ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਜਿਵੇਂ ਤੁਸੀਂ ਇੰਨਾ ਕੁਛ ਸਮਾਜ ਸੁਧਾਰ ਦੇ ਵਾਤਾਵਰਨ ਲਈ ਕੰਮ ਕਰ ਰਹੇ ਹੋ ਜੀ, ਤੇ ਸਹਿ ਸਰਕਾਰ ਨੇ ਤੁਹਾਨੂੰ ਕੋਈ ਸਨਮਾਨ ਵਜੋਂ ਕੋਈ ਨਵਾਜਿਆ ਜੀ ਉਸ?
ਹਾਂਜੀ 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 ਪੰਜਾਬ ਸਰਕਾਰ ਦਾ ਸਾਡੇ ਤੇ ਬਹੁਤ ਮਿਹਰ ਭਰਿਆ ਹੱਥ ਹੈ।
ਹਾਂਜੀ।
ਮੁੱਖ ਮੰਤਰੀ ਸਾਹਿਬ ਨੇ ਸਾਨੂੰ ਦੋ ਵਾਰ ਅਵਾਰਡ ਦਿੱਤੇ, ਵਾਤਾਵਰਨ ਦੀ ਸ਼ੁੱਧਤਾ ਦੇ, ਗ੍ਰਾਮ ਪੰਚਾਇਤ ਨੂੰ ਨਵਾਜਿਆ।
ਠੀਕ ਹੈ ਜੀ। ਹਾਂਜੀ। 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 ਠੀਕ ਹੈ ਜੀ।
ਹੁਣ ਫਿਰ ਸਾਨੂੰ ਵਧੀਆ ਪਿੰਡ ਮੰਨ ਲਓ ਥੀਮਾਂ ਤੇ ਕੰਮ ਕਰਦੀਆਂ ਪੰਚਾਇਤਾਂ, ਅਸੀਂ ਉਹਦੇ ਪੰਜਾਬ ਚੋਂ ਫਸਟ ਆਏ, ਫਿਰ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਅਵਾਰਡ ਦੇ ਕੇ ਸਾਡੀ ਗ੍ਰਾਮ ਪੰਚਾਇਤ ਨੂੰ ਨਵਾਜਿਆ।
ਹੂੰ। ਠੀਕ ਹੈ ਜੀ। ਅੱਛਾ। ਠੀਕ ਹੈ ਜੀ।
ਸਰਕਾਰ ਜਿੱਥੇ ਅਸੀਂ ਉੱਦਮ ਕਰਦੇ ਨਾ ਕੰਮ ਲਈ, ਉੱਦਮ ਕਰਨ ਦੇ ਕਾਰਨ ਹੀ ਦੋ, ਇੱਕ ਤਾਂ ਸਾਡਾ ਪਿੰਡ ਬਹੁਤ ਸਹਿਯੋਗ ਦਿੰਦਾ, ਦੂਜਾ ਪੱਖ ਹੈ ਕਿ ਸਰਕਾਰ ਸਾਡਾ ਬਹੁਤ ਸਤਿਕਾਰ ਕਰਦੀ ਹੈ।
ਹਾਂਜੀ। ਠੀਕ ਹੈ ਜੀ।
ਮੁੱਖ ਮੰਤਰੀ ਸਾਹਿਬ ਦਾ ਦੋ ਵਾਰੀ, ਤਿੰਨ ਦੋ ਵਾਰੀ ਅਵਾਰਡ ਮਿਲਣਾ, ਸਾਡੇ ਪੰਚਾਇਤ ਸਕੱਤਰ ਸਾਹਿਬ ਨੇ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ, ਉਹਨਾਂ ਨੂੰ ਵੀ ਇੱਕ ਸਨਮਾਨ ਦਿੱਤਾ, ਪਰਮਜੀਤ ਸਿੰਘ ਭੁੱਲਰ, ਉਹਨਾਂ ਦਾ ਵੀ ਬਹੁਤ ਸਤਿਕਾਰ ਕੀਤਾ, ਅਵਾਰਡ ਦੇ ਕੇ ਉਹਨਾਂ ਨੂੰ ਵੀ ਸਨਮਾਨਿਆ।
ਹਾਂਜੀ। ਪਰਮਜੀਤ ਭੁੱਲਰ ਜੀ। ਠੀਕ ਹੈ ਜੀ। ਹਾਂਜੀ।
ਤੇ ਉਹਨਾਂ ਨੇ ਸਾਡੇ ਨਾਲ ਵਾਅਦਾ ਵੀ ਕੀਤਾ ਸੀ ਕਿ ਮੈਂ ਵੱਲੋਂ ਪਿੰਡ ਆਊਂਗਾ, ਪਰ
ਠੀਕ ਹੈ ਜੀ। ਹਾਂਜੀ, ਅੱਜ ਮੈਂ ਮੈਂ ਸੋਸ਼ਲ ਸਾਈਟ ਤੇ ਦੇਖਦੇ ਆ ਜੀ ਉਹਨਾਂ ਦੀ ਇੱਕ ਕਲਿੱਪ ਵੀ, ਮਤਲਬ ਵੀ ਵੀ ਮੈਂ ਆਉਂਗਾ ਜੀ ਬੱਲੋ ਪਿੰਡ ਜੀ, ਤੇ ਉਹ ਆਏ ਜੀ ਹਜੇ?
ਹਾਂ ਬਹੁਤ ਕਲਿੱਪ ਉਹ ਸੋਸ਼ਲ ਮੀਡੀਆ ਤੇ ਚੱਲੀ, ਪਰ ਉਹ ਦੋ ਵਾਰ ਜਿਹੜਾ ਕਾਰਨ ਬਣਿਆ, ਪਹਿਲੀ ਵਾਰ ਤਾਂ ਇਹ ਹੋਇਆ ਕਿ ਪਾਣੀਆਂ ਦਾ ਜਿਹੜਾ ਸੀ ਵੱਡਾ ਮੁੱਦਾ ਛਿੜ ਪਿਆ ਉਸ ਦਿਨਾਂ 'ਚ ਆ ਕੇ, ਛੇ ਤਰੀਕ ਨੂੰ ਆਏ, ਦਸ ਤਰੀਕ ਨੂੰ ਸਾਡੀ ਜਿਹੜੀ ਪਾਕਿਸਤਾਨ ਨਾਲ ਛੇੜਛਾੜ ਮਤਲਬ ਜੰਗ ਦੇ ਰੂਪ 'ਚ ਚੱਲਣ ਵਾਲੀ ਸੀ ਜਾਂ ਚੱਲ ਪਈ ਸੀ, ਛੋਟਾ ਮੋਟਾ ਹਰਕਤਾਂ ਹੋਈਆਂ, ਉਹਦੇ 'ਚ ਬਿਜੀ ਹੋ ਗਏ।
ਹਾਂਜੀ ਹਾਂਜੀ। ਹਮ, ਠੀਕ ਹੈ ਜੀ। ਹਾਂਜੀ।
ਪਰ ਇੱਕ ਗੱਲ ਸਾਨੂੰ ਹਲੇ ਵੀ ਮਾਣ ਹੈ ਕਿ ਉਹ ਜ਼ਰੂਰ ਆਉਣਗੇ, ਅਸੀਂ ਇੰਤਜ਼ਾਰ 'ਚ ਹਾਂ, ਕਿਉਂਕਿ ਉਹ ਵਾਅਦਾ ਉਨਾ ਕੀ ਕਰਦੇ ਆ, ਕਦੇ ਸੁਣਿਆ ਨਹੀਂ ਜਿਹੜਾ ਵਾਅਦਾ ਕਰ ਲਿਆ ਨਹੀਂ ਨਿਭਾਇਆ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਹਲੇ ਵੀ ਆਸ 'ਚ ਹਾਂ ਕਿ ਉਹ ਵਾਅਦਾ ਕੀਤਾ ਨਿਭਾਉਣਗੇ।
ਤੇ ਇੱਕ ਤੁਸੀਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਵੀ ਅਸੀਂ ਕਰੋੜ ਰੁਪਏ ਦਾ ਚੈੱਕ ਦੇਵਾਂਗੇ ਜੀ ਜੇ ਸਾਡੇ ਪਿੰਡ, ਉਹ ਕੀ ਸੀਗਾ ਜੀ ਉਹ?
ਉਹਦੇ 'ਚ ਤਾਂ ਇਹ ਸੀ ਜੀ ਕਿ ਸਾਡਾ ਨਾ ਅਸਲ ਸਭ ਤੋਂ ਪਹਿਲਾਂ ਸਰਕਾਰ ਵੱਲੋਂ ਜਿਹੜੇ ਅਸਲ ਸਰਕਾਰ ਬਣਨ ਵੇਲੇ ਦੋ ਮੁੱਦੇ ਸੀ, ਹੈਲਥ ਤੇ ਸਿੱਖਿਆ।
ਹਾਂਜੀ। ਠੀਕ ਹੈ ਜੀ।
ਸਾਡੇ ਬਿਲਡਿੰਗ ਹਸਪੀਟਲ ਦੀ ਬਣੀ ਆ, ਸਾਨੂੰ ਇਹ ਸੀ ਵੀ ਚੌਵੀ ਗੁਣਾ ਸੱਤ ਦਾ ਸਾਡਾ ਹਸਪੀਟਲ ਬਣ ਜੇ, ਉਹਦੀਆਂ ਸਹੂਲਤਾਂ ਮਿਲ ਜਾਣ।
ਹਾਂਜੀ। ਹੂੰ।
ਇੱਕ ਸਾਨੂੰ ਅਸੀਂ ਬੇਨਤੀ ਕੀਤੀ ਸੀ ਕਿ ਪੰਜਾਬ 'ਚ ਸਭ ਤੋਂ ਪਹਿਲਾਂ ਐਮੀਨੈਂਸ ਸਕੂਲ ਜਿਹੜੇ ਬਣਨੇ ਨੇ, ਵੀ ਉਹ ਸਭ ਤੋਂ ਪਹਿਲਾਂ ਸਾਡੇ ਪਿੰਡ ਬਣੇ, ਉਹਦਾ ਨੀਂਹ ਪੱਥਰ ਰੱਖ ਦਿਓ, ਉਹਦਾ ਕੰਮ ਚਲਵਾ ਦਿਓ।
ਹਾਂਜੀ। ਅੱਛਾ ਜੀ। ਠੀਕ ਹੈ। ਹੂੰ।
ਅਸੀਂ ਸਤਿਕਾਰ ਤੌਰ ਤੇ ਜਿੱਥੇ ਹੋਰ ਦਾਨ ਕਰਦੇ ਹਾਂ, ਪੰਜਾਬ ਸਰਕਾਰ ਨੂੰ ਦਾਨ ਕਰ ਦਿਆਂਗੇ, ਕਿਉਂਕਿ ਸਰਕਾਰ ਇੰਨਾ ਦਾਨ ਕਰਦੀ ਹੈ, ਇੰਨਾ ਲੋਕਾਂ ਦਾ ਧਿਆਨ ਰੱਖਦੀ ਹੈ, ਉਹਦੇ 'ਚ ਅਸੀਂ ਹਿੱਸਾ ਆਪਦੇ ਵਡਮੁੱਲਾ ਦਾਨ ਪਾ ਸਕਦੇ ਹਾਂ।
ਹਾਂਜੀ। ਠੀਕ ਹੈ ਜੀ। ਹਾਂਜੀ। ਹੂੰ। ਠੀਕ ਹੈ।
ਹਾਂਜੀ।
ਇਹ ਸੀਗੇ ਆਪਣੇ ਨਾਲ ਤਰਨਜੋਤ ਵੈਲਫੇਅਰ ਸੁਸਾਇਟੀ ਦੇ ਸਰਗਰਮ ਮੈਂਬਰ ਭੁਪਿੰਦਰ ਸਿੰਘ ਜਟਾਣਾ, ਜਿਨ੍ਹਾਂ ਨੇ ਆਪਣੀ ਸੁਸਾਇਟੀ ਦੇ ਕੀਤੇ ਹੋਏ ਕੰਮਾਂ ਤੇ ਬਾਖੂਬੀ ਚਾਨਣਾ ਪਾਇਆ। ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਸੁਸਾਇਟੀ ਦੇ ਜਿਹੜੇ ਪ੍ਰਧਾਨ ਗੁਰਮੀਤ ਸਿੰਘ ਮਾਨ, ਪਿੰਡ ਦੀ ਸਰਪੰਚ ਅਮਰਜੀਤ ਕੌਰ ਅਤੇ ਸੁਸਾਇਟੀ ਦੇ ਪ੍ਰਧਾਨ ਕਰਮਜੀਤ ਸਿੰਘ ਦਾ ਇਸ ਪਿੰਡ ਲਈ ਵਿਸ਼ੇਸ਼ ਸਹਿਯੋਗ ਰਿਹਾ ਹੈ।
ਬਾਈ ਤੂੰ ਆਏ ਨੀ ਤੜਕੇ ਅੱਜ ਮਹਿੰਦੀ ਵਾਲਾ। ਮੈਂ ਹੁਣ ਕਰਦਾ ਦੁਬਾਰੇ, ਮੈਂ ਡਿਊਟੀ ਚਲਾ ਗਿਆ।
ਪ੍ਰਧਾਨ ਗੁਰਮੀਤ ਸਿੰਘ ਮਾਨ ਹੈ, ਭਾਵੇਂ ਉਹ ਵੱਡੇ ਉਦਯੋਗਪਤੀ ਹਨ, ਸਟੇਟ ਤੋਂ ਬਾਹਰ ਆਪਣਾ ਕਾਰੋਬਾਰ ਕਰਦੇ ਹਨ, ਪਰ ਉਹਨਾਂ ਦਾ ਦਿਲ ਪਿੰਡ 'ਚ ਹੀ ਧੜਕਦਾ ਹੈ ਤੇ ਉਹ ਆਪਣੇ ਪਿੰਡ ਨੂੰ ਇੱਕ ਨਮੂਨੇ ਦਾ ਪਿੰਡ ਵਜੋਂ ਦੇਖਣਾ ਚਾਹੁੰਦੇ ਹਨ।
ਸਰਪ੍ਰਸਤ
ਇਸ ਲਈ ਉਹ ਆਰਥਿਕ ਸਹਾਇਤਾ ਦੇ ਨਾਲ ਨਾਲ ਆਪਣਾ ਕੀਮਤੀ ਸਮਾਂ ਵੀ ਪਿੰਡ ਵਿੱਚ ਲਾਉਂਦੇ ਹਨ।
ਦੇ ਰਹੇ।
ਇਹ ਤੁਸੀਂ ਪਿੱਛੇ ਦੇਖ ਸਕਦੇ ਹੋ, ਇਹ ਜਿਹੜੀਆਂ ਅਖਬਾਰ ਦੀਆਂ ਸੁਰਖੀਆਂ ਹਨ, ਇਹ ਪਿੰਡ ਦੇ ਹੀ ਕੰਮਾਂ ਤੇ ਹਰ ਰੋਜ਼ ਇੱਕ ਨਾ ਇੱਕ ਨਿਊਜ਼ ਲੱਗਦੀ ਰਹਿੰਦੀ ਹੈ। ਇਹ ਪਿੰਡ ਦੀਆਂ ਮਤਲਬ ਗਵਾਹੀ ਭਰਦੇ ਹਨ ਕਿ ਵੱਖ ਮੁੱਦਿਆਂ ਤੇ ਪਹਿਲ ਕਦਮੀ ਹੋ ਰਹੀ ਹੈ। ਧੰਨਵਾਦ ਜੀ।